ਲੋਕ ਸਭਾ ਚੋਣਾਂ 'ਚ ਜਿੱਤ ਹਾਸਲ ਕਰਨ ਤੋਂ ਬਾਅਦ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਸਾਂਸਦ ਬਣੇ Sher Singh Ghubaya ਦੇ ਘਰ ਵਧਾਈ ਦੇਣ ਵਾਲਿਆਂ ਦੀ ਭਾਰੀ ਭੀੜ ਲੱਗੀ ਹੋਈ ਹੈ। ਇਸ ਦੌਰਾਨ ਵਧਾਈ ਦੇਣ ਪਹੁੰਚ ਰਹੇ ਲੋਕ ਉਹਨਾਂ ਦੇ ਗਲ 'ਚ ਹਾਰ ਪਾ ਕੇ ਉਹਨਾਂ ਨੂੰ ਵਧਾਈਆਂ ਦੇ ਰਹੇ ਹਨ। ਇਸ ਮੌਕੇ ਸਮਰਥਕਾਂ ਵੱਲੋਂ ਉਹਨਾਂ ਦੇ ਘਰ 'ਚ ਢੋਲ ਦੇ ਡਗੇ ਤੇ ਨੱਚ-ਨੱਚ ਭੰਗੜੇ ਪਾਏ ਜਾ ਰਹੇ ਹਨ। ਸਮਰਥਕਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਸਾਰੀਆਂ ਸਮੱਸਿਆਵਾਂ ਦਾ ਹੱਲ Sher Singh Ghubaya ਹੀ ਕਰਵਾ ਸਕਦੇ ਹਨ, ਜਿਸ ਕਾਰਨ ਉਹਨਾਂ ਨੂੰ ਉਮੀਦ ਹੈ ਕਿ ਉਹ ਇਲਾਕੇ ਦੇ ਲੋਕਾਂ ਦੀਆਂ ਸਾਰੀਆਂ ਮੁਸ਼ਕਲਾਂ ਦਾ ਹੱਲ ਕਰਵਾਉਣਗੇ ਅਤੇ ਇਲਾਕੇ ਦਾ ਪੂਰਾ ਵਿਕਾਸ ਕਰਵਾਉਣਗੇ।
ਲੋਕ ਸਭਾ ਫਿਰੋਜ਼ਪੁਰ ਦੇ ਕਾਂਗਰਸੀ ਉਮੀਦਵਾਰ ਸਰਦਾਰ Sher Singh Ghubaya ਜੀ ਨੇ ਅੱਜ ਬਹੁਤ ਹੀ ਸੰਘਰਸ਼ ਦੇ ਨਾਲ ਸਾਡੇ ਇਲਾਕੇ ਫਿਰੋਜ਼ਪੁਰ ਦੇ ਵਿੱਚ ਜਿੱਤ ਪ੍ਰਾਪਤ ਕੀਤੀ ਹੈ ਕਾਂਗਰਸ ਵੱਲੋਂ, ਤੇ ਸਾਨੂੰ ਬਹੁਤ ਬਹੁਤ ਸਾਰੇ ਇਲਾਕੇ ਨੂੰ ਵਧਾਈਆਂ ਔਰ ਸਾਰੇ ਖੁਸ਼ੀ ਦਾ ਮਾਹੌਲ ਹੈ। ਸਾਡੇ ਰਾਜ ਸਿੱਖ ਬਿਰਾਦਰੀ ਦੇ ਇੱਕ ਸੂਝਵਾਨ ਆਗੂ, ਜਿਨ੍ਹਾਂ ਨੇ ਸਾਰੀ ਜਨਤਾ ਨੇ ਰਲ ਮਿਲ ਕੇ ਉਹਨਾਂ ਨੂੰ ਮੌਕਾ ਫਿਰ ਦੁਬਾਰਾ ਦਿੱਤਾ ਹੈ ਔਰ ਸਾਨੂੰ ਉਮੀਦ ਹੈ ਕਿ ਸਾਡੇ ਇਲਾਕੇ ਦੀ ਇਹ ਤਰੱਕੀ ਕਰਾਉਣਗੇ ਔਰ ਸਾਂਝੇ ਤੌਰ ਤੇ ਸਾਰੇ ਲੋਕਾਂ ਨੂੰ ਆਵਦੇ ਨਾਲ ਰਲਾ ਕੇ ਚੱਲਣਗੇ। ਅੱਜ ਅਸੀਂ Ghubaya ਪਿੰਡ 'ਚ ਪਹੁੰਚੇ ਹਾਂ ਔਰ ਉੱਥੇ ਬਹੁਤ ਹੀ ਮਾਹੌਲ, ਪਿੰਡਾਂ ਦੇ ਵਿੱਚੋਂ ਉੱਠ ਉੱਠ ਕੇ ਲੋਕ ਆਈ ਜਾਂਦੇ ਨੇ ਤੇ ਨਾਲ ਦੇ ਨਾਲ ਇਹਨਾਂ ਨੂੰ ਵਧਾਈਆਂ ਤੇ ਖੁਸ਼ੀ ਤੇ ਜਸ਼ਨ ਮਨਾਈ ਜਾਂਦੇ ਨੇ। ਵਧਾਈਆਂ ਦਾ ਦੌਰ ਚੱਲ ਰਿਹਾ ਹੈ ਔਰ ਜੋ ਸੈਂਟਰ ਦੀ ਸਰਕਾਰ ਹੈ, ਉਹ ਜੇਕਰ ਸਾਨੂੰ ਉਮੀਦ ਹੈ ਕਿ ਰਾਹੁਲ ਗਾਂਧੀ ਜੀ ਇੱਥੇ ਪ੍ਰਧਾਨ ਮੰਤਰੀ ਬਣਨਗੇ ਤੇ ਸਾਡੇ ਇਲਾਕਾ, ਪਿਛੜਾ ਇਲਾਕਾ ਜਿਹੜਾ ਫਿਰੋਜ਼ਪੁਰ ਦਾ ਹੈਗਾ, ਉਹਦਾ ਵੱਧ ਤੋਂ ਵੱਧ ਤਰੱਕੀ ਔਰ ਉੱਨਤੀ ਵੱਲ ਲੈ ਜਾਣਗੇ।
ਜਿਹੜੇ ਆਪਣੇ ਬਾਰਡਰ ਏਰੀਆ ਦੀ ਗੱਲ ਕਰੀਏ, ਕਾਫੀ ਪਛੜਿਆ ਹੈਗਾ, ਵਿਕਾਸ ਵਾਲੇ ਕੰਮ ਨਹੀਂ ਹੋਏ, ਸੜਕਾਂ ਟੁੱਟੀਆਂ ਹੋਈਆਂ, ਉਹਨਾਂ ਬਾਰੇ ਕੋਈ ਗੱਲਬਾਤ ਤੁਹਾਡੀ ਹੋਵੇਗੀ, ਇਹਨਾਂ ਨਾਲ ਮੰਗ ਕਰੋਗੇ ਇਸ ਤਰ੍ਹਾਂ?
ਹਾਂਜੀ, ਜਦੋਂ ਵੀ ਅਸੀਂ ਸਾਡੇ ਕੋਲੇ ਪਹੁੰਚੇ ਨੇ, ਵੋਟਾਂ ਦੇ ਦੌਰਾਨ ਵੀ ਪਹੁੰਚੇ ਨੇ, ਅਸੀਂ ਇਹਨਾਂ ਕੋਲੋਂ ਬਹੁਤ ਵਾਰੀ ਡਿਮਾਂਡ ਇਸੇ ਗੱਲ ਦੀ ਕੀਤੀ ਹੈ ਕਿ ਸਾਡਾ ਜਿਹੜਾ ਇਲਾਕਾ ਹੈਗਾ, ਇਹ ਹੜ੍ਹ ਦੇ ਮਨ ਮਾਰ ਥੱਲੇ ਆਉਂਦਾ ਫਿਰੋਜ਼ਪੁਰ ਔਰ ਇੱਕ ਕੰਡਿਆਲੀ ਤਾਰ ਦੇ ਅੰਡਰ ਆਉਂਦਾ ਹੈ। ਸਾਡੇ ਲੋਕ ਬਹੁਤ ਗਰੀਬੀ ਰੇਖਾ ਦੇ ਥੱਲੇ ਚੱਲ ਰਹੇ ਨੇ ਤੇ ਇਹਨਾਂ ਨੂੰ ਉੱਨਤੀ ਵੱਲ ਲਿਜਾਉਣ ਵਾਸਤੇ ਜਿਸ ਤਰ੍ਹਾਂ ਸਾਡੀਆਂ ਸੜਕਾਂ ਦਾ ਹੈਗਾ ਜਾਂ ਮੰਨ ਕੇ ਚੱਲੋ ਤਾਰਬੰਦੀ ਤੋਂ ਅੱਗੇ ਟਾਈਮ ਦੀ ਗੱਲ, ਉਹ ਵਧਾਉਣ ਬਾਰੇ ਅਸੀਂ ਸੈਂਟਰ ਤੱਕ ਇਹਨਾਂ ਨੂੰ ਕਵਾਂਗੇ ਵੀ ਉਹਦੀ ਆਵਾਜ਼ ਚੱਕੀ ਜਾਵੇ। ਹਾਂਜੀ, ਇੱਕ ਸਾਡੀ ਮੇਨ ਡਿਮਾਂਡ ਰਹੇਗੀ, 2007 ਦੇ ਵਿੱਚ ਜਿਹੜੀਆਂ ਜ਼ਮੀਨਾਂ ਕੱਚੀਆਂ ਹੋਈਆਂ ਨੇ ਸੈਂਟਰ ਵੱਲੋਂ, ਉਹ ਜ਼ਮੀਨਾਂ ਨੂੰ ਦੁਬਾਰਾ ਰਿਨਿਊ ਕਰਕੇ ਉਹਨਾਂ ਨੂੰ ਪੱਕੀਆਂ ਰਜਿਸਟਰੀਆਂ ਕੀਤੀਆਂ ਜਾਣ, ਤਾਂ ਜੋ ਸਾਡੇ ਜਿਹੜੇ ਜ਼ਿਮੀਂਦਾਰਾਂ ਨੇ ਉਹ ਆਦਾ ਉੱਨਤੀ ਵੱਲ ਵੱਧ ਸਕਣ। ਸਾਨੂੰ ਬਿਲਕੁਲ ਇਹਨਾਂ ਦੀ ਪੂਰੀ ਉਮੀਦ ਹੈਗੀ ਹੈ ਕਿ ਸਾਡੀਆਂ ਉਮੀਦਾਂ ਔਰ ਸਾਡੀਆਂ ਮੰਗਾਂ ਨੂੰ ਸੈਂਟਰ ਦੇ ਵਿੱਚ ਰੱਖਣਗੇ ਔਰ ਉਹਨਾਂ ਨੂੰ ਪੂਰਾ ਕਰਨਗੇ।
ਬਸ ਸਾਨੂੰ ਖੁਸ਼ੀ ਹੈਗੀ ਹੈ, ਬਿਰਾਦਰੀ ਨਾਤੇ ਤੇ ਵੋਟ ਪਾਈ ਹੈ ਤੇ ਸਾਡਾ ਬੰਦਾ ਜਿਹੜਾ ਜਿੱਤ ਗਿਆ ਤੇ ਸਾਰੀ ਸ਼ਾਨ ਵੱਧ ਗਈ ਸਾਡੀ ਬਿਰਾਦਰੀ ਦੀ। ਜੇ ਅਸੀਂ ਹਰਾ ਬਹਿੰਦੇ ਤੇ ਸਾਡੀ ਕੀ ਵੈਲਿਊ ਰਵੇ ਬਿਰਾਦਰੀ ਦੀ? ਤੇ ਸਾਡੀ ਬਿਰਾਦਰੀ ਸਾਰੇ ਪਾਸੇ ਗੱਡੀਆਂ ਤੇ ਝੂਟੇ ਲੈਂਦੇ ਨੇ। ਇਹ ਗਲਤ ਕੰਮ ਹੈ। ਜੇ 5 ਲੱਖ ਵੋਟ ਹੋਵੇ ਤੇ ਮੰਨ ਸਾਡੀ 2,70,000 ਵੋਟ ਨਿਕਲੇ ਤੇ ਕੰਮ ਗਲਤ ਹੈ। ਮਨ ਦੇ ਕਰਵਾਵਣ ਦੇ ਜੀ, ਸਾਨੂੰ ਵਿਸ਼ਵਾਸ ਇਹਨਾਂ ਦੇ ਤੇ। ਅੱਗੇ ਵੀ ਸਾਡੇ ਤੇਜਰ ਵੇਲੇ ਦੇ ਕੰਮ ਇਹਨੇ ਹੀ ਕਰਵਾਏ ਨੇ ਤੇ ਹੁਣ ਵੀ ਰਹਿੰਦੇ ਵੀ ਸਾਡੇ ਕੰਮ ਇਹ ਹੀ ਕਰਵਾਵਣ ਦੇ। ਸਾਨੂੰ ਵਿਸ਼ਵਾਸ ਇਸ ਦੇ ਘਰ ਤੇ। ਅੱਗੇ ਵੀ ਸੜਕਾਂ ਪੁਲਾਂ ਸਾਡੀਆਂ ਇਹਨਾਂ ਹੀ ਬਣਾਈਆਂ ਨੇ, ਰਹਿੰਦੀਆਂ ਵੀ। ਹੁਣ ਤਾਂ ਵੇਖੋ ਜੀ, ਸਾਡੇ ਉਹ ਪਾਣੀ ਆਇਆ ਹੜ੍ਹ ਦਾ ਤੇ ਹਾਲੀ ਉਵੇਂ ਟੋਟੇ ਪਏ ਨੇ, ਕਿਸੇ ਬਜਰੀ ਨਹੀਂ ਪਾਈ ਕਿਲੋ ਜਾ ਦੇ ਉੱਤੇ।
ਹੁਣ ਅਸੀਂ ਤੁਹਾਨੂੰ ਅੱਜ ਵਧਾਈਆਂ ਦੇਣ ਆਏ ਹਾਂ, ਵਧਾਈਆਂ ਦੇ ਤੇ ਚੱਲੇ ਹਾਂ। ਹੁਣ ਇੱਕ ਦੋ ਦਿਨਾਂ ਨੂੰ ਮੌਕਾ ਰੱਖਣੇ, ਇਹਨਾਂ ਨੂੰ ਕਹਿੰਦੇ ਆ ਵੀ ਹਾਂਜੀ, ਸਾਡਾ ਕਰੋ ਹੱਲ, ਸੜਕਾਂ ਜਿਹੜੀਆਂ ਟੁੱਟੀਆਂ ਪਈਆਂ ਨੇ ਬਣਾਓ, ਜਿਹੜੇ ਪਿੰਡਾਂ ਦੀ ਖਾੜੀਆਂ ਟੁੱਟੀਆਂ ਪਈਆਂ ਨੇ ਉਹ ਬਣਵਾਓ। ਜ਼ਮੀਨਾਂ ਕੱਚੀਆਂ ਤੇ ਲੈਣ ਦੇ ਪਹਿਲਾ ਮੁੱਦਾ ਰੱਖਿਆ ਏ ਕਿ ਆਉਣ ਵਾਲੇ ਟਾਈਮ ਤੁਹਾਨੂੰ ਸਾਡੀ ਸਰਕਾਰ ਕਾਂਗਰਸ ਦੀ ਆ ਗਈ ਤੇ ਸਭ ਤੋਂ ਪਹਿਲਾਂ ਪੱਕੀ ਪੈਲੀ ਹੋਵੇਗੀ। ਇਹ 2007 ਵਾਲੀ ਦਾ ਅਸੀਂ ਵਾਅਦਾ ਕਰਨੇ ਹਾਂ। ਹਾਂ, ਕਿੱਥੇ ਬੈਠੇ ਪਿੰਡਾਂ ਵਿੱਚ, ਉਹ ਵੀ ਜਿਹੜੀ ਕੱਚੇ ਮਾਜ ਪਏ ਨੇ, ਉਹ ਵੀ ਅਸੀਂ ਵੱਧ ਚੜ੍ਹ ਦੇ ਨਾਲ ਤੇ ਜ਼ੋਰ ਪਾ ਕੇ ਬਿਆਦਰੀ ਕੰਮ ਕਰਵਾਵਾਂਗੇ ਅਸੀਂ।
ਦੇਖੋ ਜੀ, ਇਹ ਸਾਡੀ ਬਹੁਤ ਵੱਡੀ ਜਿੱਤ ਹੈ। 40 ਸਾਲਾਂ ਬਾਅਦ ਅਸੀਂ ਸਰਦਾਰ ਜੀ ਟਿਕਟ ਮਿਲੀ ਹੈ Sher Singh Ghubaya ਨੂੰ, ਤੇ ਪਰ ਫਿਰ ਵੀ ਅਸੀਂ ਧੰਨ ਧੰਨ ਕਰਾਤੀ ਏ। ਪਰ ਇਹਦੇ ਨਾਲ ਮੈਂ ਥੋੜੀ ਜਿਹੀ ਭਰਾਵਾਂ ਨਾਲ ਬੋਲੀ ਪੇਸ਼ ਕਰਨਾ। ਆਰੀ ਬਰਛੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਆਇਆ, ਵਿਰੋਧੀਆਂ ਦੇ ਢਿੱਡ ਦੁਖਦੇ, ਬਾਜੀ ਮਾਰ ਲੈ ਆਇਆ ਸ਼ੇਰ ਸਿੰਘ। ਮਾਰਤ ਵਾਲੇ Sher Singh Ghubaya Sher Singh Ghubaya.
ਜਿੰਦਾਬਾਦ।